ਇਸੇ ਗੱਲ ਲਈ ਅੜੇ ਬੈਠੇ ਸੀ ਭਰਾਵੋ, ਪਤਾ ਸੀਗਾ ਕਿ WTO ਚਲੀ ਗਈ ਗੱਲ। ਅੰਦਰ ਖਾਤੇ ਮੀਟਿੰਗਾਂ ਕਰਕੇ, ਤੁਹਾਡੀਆਂ ਟਰਾਲੀਆਂ ਜਾ ਕੇ ਮੀਟਿੰਗਾਂ ਕਰਕੇ ਜਿਨ੍ਹਾਂ ਨੇ ਅੰਦੋਲਨ ਉਖੇੜਨ ਦਾ ਯਤਨ ਕੀਤਾ, ਬੋਲਿਓ ਕਿ ਉਹਨਾਂ ਨਾਲ ਸਾਂਝਾ ਅੰਦੋਲਨ ਲੜਿਆ ਜਾ ਸਕਦਾ ਹੈ? ਇਹਦੇ ਤੇ ਝਾਤੀ ਮਾਰ ਲਿਓ ਮੇਰੇ ਦੋਸਤੋ, ਜਿੱਦੇ ਤੁਸੀਂ ਦਿੱਲੀ 'ਚ ਬੈਠੇ ਸੀ ਉਸ ਵੇਲੇ ਇੱਕ ਖਬਰ ਚੱਲੀ, ਮੇਰੇ ਕੋਲ ਅੱਜ ਵੀ ਹੈਗੀ ਆ ਉਹ ਖਬਰ, ਭੁਲੇਖੇ 'ਚ ਨਾ ਰਹਿ ਜੇ ਕੋਈ। ਉਹ ਜੇਕਰ ਮੋਦੀ ਆਪਦੇ ਚਹੇਤੇ ਅਡਾਨੀਆਂ ਦੇ ਲਈ ਸਾਡੀਆਂ ਜ਼ਮੀਨਾਂ ਦੇ ਰੇਟ, ਕਲੈਕਟਰ ਰੇਟ ਅੱਧੇ ਕਰ ਸਕਦਾ ਹੈ, ਤਾਂ ਤੂੰ ਆਪਦੇ ਪੰਜਾਬ ਦੇ ਕਿਸਾਨਾਂ ਲਈ ਕਿਉਂ ਨਹੀਂ ਕਲੈਕਟਰ ਰੇਟ 4 ਗੁਣਾ ਚੱਕ ਸਕਦਾ ਤਾਂ ਕਿ ਸਾਡੇ ਕਿਸਾਨਾਂ ਨੂੰ 4 ਗੁਣਾ ਰੁਪਈਏ ਮਿਲ ਜਾਣ? ਭਗਵੰਤ ਮਾਨ ਰੋਜ਼ ਇਹ ਕਹਿੰਦਾ ਸਟੇਜਾਂ ਤੋਂ ਕਿ ਮੈਂ ਪੰਜਾਬ ਦਾ ਪੁੱਤ ਹਾਂ, ਬੜਾ ਝੂਠ ਬੋਲਦਾ ਹੈ। ਅਸੀਂ ਕਿਹਾ ਸੀ ਜੇ ਪੰਜਾਬ ਦਾ ਪੰਜਾਬ ਦਾ ਬਣ ਕੇ ਵਿਖਾ, ਖਿੱਚ ਕੇ ਦਾ ਫੈਸਲਾ ਲਿਆ ਉਹਦੇ ਲਈ ਹੱਥ ਖੜੇ ਕਰਿਓ ਜਿਹੜੇ ਇਹਦੇ ਨਾਲ ਸਹਿਮਤ ਹੈ, ਮਾਰਿਓ ਲਲਕਾਰਾ ਭਲਾ ਕਿੰਨੇ ਕੁ ਸਹਿਮਤ ਹੋ। ਅਸੀਂ ਆਪਣੀ ਨਸਲ ਦੀ ਲੜਾਈ ਲੜਨੀ ਹੈ, ਅਸੀਂ ਰਾਜਨੀਤੀ ਨਹੀਂ ਕਰਨੀ ਭਰਾਵੋ। ਇਸ ਲਈ ਕਿਹਾ ਕਿ ਇੱਕ ਇੱਕ ਪਿੰਡ ਦੇ ਵਿੱਚੋਂ 13 13 ਟਰਾਲੀਆਂ ਕੱਢਾਂਗੇ, ਉੱਥੇ ਹਰ ਇੱਕ ਧਿਰ ਨਾਲ ਹੈ, ਚਾਹੇ ਉਹ ਪੰਜਾਬ 'ਚ ਬੈਠੀ ਆ, ਚਾਹੇ ਹਰਿਆਣੇ 'ਚ ਬੈਠੀ ਹੈ, ਚਾਹੇ ਉਹ ਤੁਹਾਡੇ ਵਾਲਾ ਬੁਰਕਾ ਪਾ ਕੇ ਕਿਉਂ ਨਾ ਫਿਰਦੇ ਹੋਣ, ਸਾਡੀ ਲੜਾਈ ਉਹਨਾਂ ਨਾਲ ਵੀ ਹੈ। ਅਸੀਂ ਇਸ ਲਈ ਕਿਹਾ ਕਿ ਉਹ ਜਿਹੜੇ ਲੋਕ, ਮੈਂ ਤੁਹਾਡੇ ਤੋਂ ਮਨਜ਼ੂਰੀ ਲੈਣੀ ਹੈ, ਪ੍ਰਵਾਨਗੀ ਲੈਣੀ ਹੈ, ਇਮਾਨਦਾਰੀ ਨਾਲ ਪ੍ਰਵਾਨਗੀ ਦਿਓ, ਕੱਚੇ ਢਿੱਲੇ ਮਨ ਨਾਲ ਪ੍ਰਵਾਨਗੀ ਨਾ ਦਿਓ। ਸਾਡੀ ਮੰਗ ਹੈ ਕਿ ਸਮੁੱਚੇ ਕਿਸਾਨਾਂ ਦੀ, ਸਾਰੇ ਦੇਸ਼ ਦੇ ਕਿਸਾਨਾਂ ਦੀ ਸਮੁੱਚੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ। ਇਮਾਨਦਾਰੀ ਨਾਲ ਹੱਥ ਖੜਾ ਕਰਕੇ ਪ੍ਰਵਾਨਗੀ ਦਿਓ ਭਲਾ ਚਾਹੀਦੀ ਹੈ ਕਿ ਨਹੀਂ ਚਾਹੀਦੀ? ਤੇ ਫਿਰ ਦੋਸਤੋ, ਜਦੋਂ ਇਹ ਚਾਹੁੰਦੇ ਆ ਕਿ ਸਮੁੱਚੀ ਕਿਸਾਨੀ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ, ਤਾਂ ਉਸ ਵੇਲੇ ਜਿਹੜੇ ਕਰਜ਼ ਮੁਕਤੀ ਦੇ ਹੱਕ 'ਚ ਨਹੀਂ, ਜਿਨ੍ਹਾਂ ਦਾ ਡਰ ਹੈ, ਜਿਨ੍ਹਾਂ ਦਾ ਇਤਿਹਾਸ ਹੈ ਕਿ ਮੋਰਚੇ ਉਖੇੜ ਕੇ ਭੱਜਣ ਦਾ, ਕੀ ਉਹਨਾਂ ਨੂੰ ਨਾਲ ਲੈ ਕੇ ਤੁਰ ਪਈਏ? ਬੋਲਿਓ, ਆਵਾਜ਼ ਦਿਓ, ਕੀ ਇਰਾਦਾ ਹੈ?
ਮੇਰੇ ਇਸ ਕਰਕੇ ਮੇਰੇ ਦੋਸਤੋ, ਉਹਨਾਂ ਤੋਂ ਲਕੀਰ ਐਸੇ ਕਰਕੇ ਖਿੱਚੀ ਹੈ, SKM non political ਐਸੇ ਕਰਕੇ ਬਣਿਆ ਸੀ ਕਿ ਉਹਨਾਂ ਲੋਕਾਂ ਨੇ ਕਿਹਾ ਸੀ ਮੀਟਿੰਗ ਦੇ ਅੰਦਰ ਕਿ ਜੇਕਰ ਤੁਸੀਂ ਸਮੁੱਚੀ ਕਿਸਾਨੀ ਦੇ ਕਰਜ਼ੇ ਦੀ ਗੱਲ ਕਰਨੀ ਹੈ ਤਾਂ ਅਸੀਂ ਸੋਚਾਂਗੇ ਕਿ ਅਸੀਂ SKM ਨਾਲ ਰਹਿਣਾ ਕਿ ਨਹੀਂ ਰਹਿਣਾ। ਮੇਰੇ ਵੀਰੋ, ਮੈਂ ਉਸ ਦਿਨ ਕਿਹਾ ਸੀ ਮੀਟਿੰਗ ਦੇ ਅੰਦਰ ਕਿ ਜੇਕਰ ਤੁਸੀਂ ਮੇਰੇ ਕਿਸਾਨਾਂ ਦਾ, ਜਿਨ੍ਹਾਂ ਦੀ ਅਸੀਂ ਨੁਮਾਇੰਦਗੀ ਕਰਦੇ ਹਾਂ, ਉਹਨਾਂ ਦਾ ਅੰਦਰ ਖਾਤੇ ਗਲ ਵੱਢਣ ਦੀਆਂ ਵਿਉਂਤਾਂ ਕਰਦੇ ਹੋ, ਤਾਂ ਫਿਰ ਅਸੀਂ ਸੋਚਾਂਗੇ ਕਿ ਇਹੋ ਜਿਹੇ SKM ਨਾਲ ਰਹਿਣਾ ਕਿ ਨਹੀਂ ਰਹਿਣਾ। ਉਸ ਦਿਨ ਲਕੀਰ ਖਿੱਚੀ ਸੀ ਕਿ SKM non political ਬਣਾ ਕੇ ਚਲਾਵਾਂਗੇ। ਉਹ ਮੇਰੇ ਦੋਸਤੋ, ਅੱਜ ਪੂਰੇ ਦੇਸ਼ ਦੇ ਅੰਦਰ ਆਪਾਂ ਸਿਰਫ 64 ਜਥੇਬੰਦੀਆਂ ਨਾਲ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਤੁਹਾਨੂੰ ਸਹਿਯੋਗ ਮਿਲਣਾ ਸ਼ੁਰੂ ਹੋਇਆ, ਬਿਹਾਰ ਦੀਆਂ ਜਥੇਬੰਦੀਆਂ ਆ ਕੇ ਰਲੀਆਂ। ਉਸ ਤੋਂ ਬਾਅਦ ਤੁਹਾਡੇ ਨਾਲ ਕੇਰਲਾ ਦੀਆਂ ਜਥੇਬੰਦੀਆਂ ਰਲੀਆਂ, ਤਾਮਿਲਨਾਡੂ ਦੀਆਂ 17 ਜਥੇਬੰਦੀਆਂ ਰਲੀਆਂ ਸਾਡੇ ਨਾਲ, ਤੇਲੰਗਾਨਾ ਦੀਆਂ 15 ਜਥੇਬੰਦੀਆਂ ਰਲੀਆਂ ਸਾਡੇ ਨਾਲ। ਔਰ ਆ ਜਿਹੜੇ ਵੀਰ ਜਿਹੜੇ ਗੈਰ ਰਾਜਨੀਤਿਕ ਰਹਿ ਕੇ ਲੜਨਾ ਚਾਹੁੰਦੇ ਆ, 17, ਇਹਨਾਂ ਨੇ ਵੀ ਤੁਹਾਡੀ ਲੜਾਈ ਨੂੰ ਸਮਰਥਨ ਦਿੱਤਾ। ਅਸੀਂ ਥੜਾ ਬਣਾ ਕੇ ਤੇ ਦੋਹਾਂ ਦਾ ਸਾਂਝਾ ਇੱਕ ਫੋਰਮ ਬਣਾ ਕੇ ਲੜਾਈ ਲੜਨ ਦਾ ਫੈਸਲਾ ਲਿਆ ਹੈ। ਸੋ ਮੇਰੇ ਦੋਸਤੋ, ਇੱਕ ਭੁਲੇਖਾ ਕਰ ਦਿਓ ਹੋਰ,
ਆਦੇ ਕਿ ਹਜੇ ਵੀ ਨਹੀਂ ਆਏ ਲੋਕ।
ਜਿਨ੍ਹਾਂ ਨੇ ਚਿੱਠੀਆਂ ਲਿਖੀਆਂ, ਮੋਰਚਾ ਵੇਚਣ ਦਾ ਫੈਸਲਾ ਲਿਆ, ਜਾਂ ਜਿਨ੍ਹਾਂ ਨੇ ਚਿੱਠੀਆਂ ਲਿਖਣ ਵਾਲਿਆਂ ਨੂੰ ਉਸ ਵੇਲੇ ਉਸ ਲਿਖੀ ਗਈ ਚਿੱਠੀ ਨੂੰ ਹਮਾਇਤ ਦਿੱਤੀ, ਬੋਲਿਓ ਕਿ ਉਹਨਾਂ ਨਾਲ ਸਾਥ ਦੇ ਕੇ ਰਲ ਕੇ ਚੱਲਿਆ ਜਾ ਸਕਦਾ ਕਿ ਨਹੀਂ ਚੱਲਿਆ ਜਾ ਸਕਦਾ? ਬੋਲਿਓ। ਸੋ ਇਸ ਕਰਕੇ ਮੇਰੇ ਸੱਜਣੋ, ਤਾਂ ਕਿਹਾ ਕਿ 13 13 ਕੱਢਣੀਆਂ, ਇਸ ਲਈ ਕਿਹਾ ਕਿ ਇੱਕ ਇੱਕ ਪਿੰਡ ਦੇ ਵਿੱਚੋਂ 13 13 ਟਰਾਲੀਆਂ ਕੱਢਾਂਗੇ, ਕਰ ਲਾਂਗੇ ਘਰ ਪੂਰੇ, ਕਿਉਂਕਿ ਅਸੀਂ ਲੜਾਈ ਜਿਹੜੀ ਲੜਨੀ ਹੈ, ਅਸੀਂ ਆਪਣੀ ਨਸਲ ਦੀ ਲੜਾਈ ਲੜਨੀ ਹੈ, ਅਸੀਂ ਰਾਜਨੀਤੀ ਨਹੀਂ ਕਰਨੀ ਭਰਾਵੋ।
ਟੈਲੀਗ੍ਰਾਮ ਕਰ ਦੂੰਗਾ ਮੈਂ।
ਮੈਂ ਇੱਕ ਹੋਰ ਗੱਲ ਧਿਆਨ ਚ ਲਿਆ ਦਿਆਂ, ਸਾਡੀ ਮੰਗ ਹੈ ਸਾਰੇ ਦੇਸ਼ ਦੀ, ਅਸੀਂ ਕਹਿੰਦੇ ਆ ਕਿ ਪੂਰੇ ਦੇਸ਼ ਦੀ ਕਿਸਾਨੀ ਨੂੰ ਭਾਰਤ ਸਰਕਾਰ ਦਾ ਘੱਟੋ ਘੱਟ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੇ ਅਨੁਸਾਰ MSP ਦੀ ਗਰੰਟੀ ਦਾ ਕਾਨੂੰਨ ਦੇਵੇ। ਅਸੀਂ ਇਹ ਕਿਹਾ ਹੈ। ਹੁਣ ਇਹਦੇ ਤੇ ਝਾਤੀ ਮਾਰ ਲਿਓ ਮੇਰੇ ਦੋਸਤੋ, ਜਿੱਦੇ ਤੁਸੀਂ ਦਿੱਲੀ 'ਚ ਬੈਠੇ ਸੀ, ਉਸ ਵੇਲੇ ਇੱਕ ਖਬਰ ਚੱਲੀ, ਮੇਰੇ ਕੋਲ ਅੱਜ ਵੀ ਹੈਗੀ ਆ ਉਹ ਖਬਰ, ਭੁਲੇਖੇ ਚ ਨਾ ਰਹਿ ਜੇ ਕੋਈ। ਉਹ ਖਬਰ ਕੀ ਸੀ? ਉਸ ਖਬਰ 'ਚ ਕਲੀਅਰ ਸੀ ਕਿ ਭਾਰਤ ਨੇ ਆਪਣੇ ਨਾਲ 46 ਮੁਲਕ ਹੋਰ ਜੋੜੇ ਔਰ ਇਹ ਫੈਸਲਾ ਲਿਆ ਕਿ ਅਸੀਂ ਇੱਕ ਰੈਜੂਲੇਸ਼ਨ ਲੈ ਕੇ WTO 'ਚ ਜਾਵਾਂਗੇ ਔਰ WTO 'ਚ ਜਾ ਕੇ ਅਸੀਂ ਕਹਾਂਗੇ ਸਾਡੇ ਕਿਸਾਨ ਨੂੰ MSP ਦੇਣੀ ਅਲਾਉ ਕਰੋ। ਤਾਂ ਮੇਰੇ ਦੋਸਤੋ, ਇਹਦਾ ਮਤਲਬ ਉਹ ਤੁਹਾਡੇ ਦਬਾਅ ਨੇ ਭਾਰਤ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ, ਉਹਦੀ ਬਾਂਹ ਮਰੋੜ ਕੇ ਉਹਨੂੰ ਮਜਬੂਰ ਕਰ ਲਿਆ ਸੀ WTO 'ਚ ਜਾਣ ਦੇ ਲਈ। ਤਾਂ ਮੇਰੇ ਦੋਸਤੋ, ਜੇਕਰ ਤਾਂ ਹੀ ਕਹਿੰਦੇ ਨੇ, ਹੁਣ ਤਾਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ, ਕਹਿੰਦੇ ਡੱਲੇਵਾਲ ਨਹੀਂ ਸੀ ਮੰਨਦਾ। ਉਹ ਮੂਰਖਤਾ 'ਚ ਨਹੀਂ ਸੀ ਅੜੇ ਬੈਠੇ, ਇਸੇ ਗੱਲ ਲਈ ਅੜੇ ਬੈਠੇ ਸੀ ਭਰਾਵੋ। ਪਤਾ ਸੀਗਾ ਕਿ WTO ਚਲੀ ਗਈ ਗੱਲ। ਉੱਥੋਂ ਅਸੀਂ MSP ਦੀ ਗਰੰਟੀ ਦੇ ਕਾਨੂੰਨ ਦੇ ਲਈ ਜਿਹੜਾ ਜਿੰਦਰਾ ਲੱਗਿਆ ਉਹ ਖੁਲਾ ਲਾਂਗੇ ਹੁਣ। ਪਰ ਜਿਹੜੇ ਉਸ ਵੇਲੇ ਅੰਦਰ ਖਾਤੇ ਮੀਟਿੰਗਾਂ ਕਰਕੇ, ਤੁਹਾਡੀਆਂ ਟਰਾਲੀਆਂ ਜਾ ਕੇ ਮੀਟਿੰਗਾਂ ਕਰਕੇ ਜਿਨ੍ਹਾਂ ਨੇ ਅੰਦੋਲਨ ਉਖੇੜਨ ਦਾ ਯਤਨ ਕੀਤਾ, ਬੋਲਿਓ ਕਿ ਉਹਨਾਂ ਨਾਲ ਸਾਂਝਾ ਅੰਦੋਲਨ ਲੜਿਆ ਜਾ ਸਕਦਾ ਹੈ? ਬੋਲਿਓ ਦੋਸਤੋ ਅਖੀਰ ਤੱਕ। ਸੋ ਮੇਰੇ ਦੋਸਤੋ, ਲਕੀਰ ਇਸ ਕਰਕੇ ਖਿੱਚੀ ਜਾਂਦੀ ਹੈ, ਇਸੇ ਕਰਕੇ ਕਿਹਾ ਕਿ ਕੱਲੇ ਕੱਲੇ ਪਿੰਡ ਚੋਂ 13-13 ਟਰਾਲੀਆਂ ਕੱਢਾਂਗੇ। ਇਮਾਨਦਾਰੀਆਂ ਦੱਸਿਓ, ਇਹ ਜਿਹੜੀ ਲਾਈਨ ਖਿੱਚ ਕੇ, ਇਹ ਜਿਹੜੀ ਲਕੀਰ ਖਿੱਚ ਕੇ ਦਾ ਫੈਸਲਾ ਲਿਆ, ਉਹਦੇ ਲਈ ਹੱਥ ਖੜੇ ਕਰਿਓ ਜਿਹੜਾ ਇਹਦੇ ਨਾਲ ਸਹਿਮਤ ਹੈ। ਮਾਰਿਓ ਲਲਕਾਰਾ ਭਲਾ ਕਿੰਨੇ ਕੁ ਸਹਿਮਤ ਹੋ? ਸਤਿ ਸ੍ਰੀ ਅਕਾਲ। ਸੋ ਮੇਰੇ ਦੋਸਤੋ, ਮੈਂ ਅੱਜ ਦੀ ਸਟੇਜ ਤੋਂ ਸਾਡੀ ਪੰਜਾਬ ਸਰਕਾਰ ਨੂੰ ਇੱਕ ਵਾਰਨਿੰਗ ਦੇਣੀ ਚਾਹਣਾ। ਤੁਸੀਂ ਭਗਵੰਤ ਮਾਨ ਰੋਜ਼ ਇਹ ਕਹਿੰਦਾ ਸਟੇਜਾਂ ਤੋਂ ਕਿ ਮੈਂ ਪੰਜਾਬ ਦਾ ਪੁੱਤ ਹਾਂ, ਬੜਾ ਝੂਠ ਬੋਲਦਾ। ਅਸੀਂ ਕਿਹਾ ਸੀ ਜੇ ਪੰਜਾਬ ਦਾ ਪੰਜਾਬ ਦਾ ਬਣ ਕੇ ਵਿਖਾ। ਉਹ ਜੇਕਰ ਮੋਦੀ ਆਪਦੇ ਚਹੇਤੇ ਅਡਾਨੀਆਂ ਦੇ ਲਈ ਸਾਡੀਆਂ ਜ਼ਮੀਨਾਂ ਦੇ ਰੇਟ, ਕਲੈਕਟਰ ਰੇਟ ਅੱਧੇ ਕਰ ਸਕਦਾ ਹੈ, ਤਾਂ ਤੂੰ ਆਪਦੇ ਪੰਜਾਬ ਦੇ ਕਿਸਾਨਾਂ ਲਈ ਕਿਉਂ ਨਹੀਂ ਕਲੈਕਟਰ ਰੇਟ 4 ਗੁਣਾ ਚੱਕ ਸਕਦਾ, ਤਾਂ ਕਿ ਸਾਡੇ ਕਿਸਾਨਾਂ ਨੂੰ 4 ਗੁਣਾ ਰੁਪਈਏ ਮਿਲ ਜਾਣ? ਸਾਨੂੰ ਪਤਾ ਹੈ ਤੁਸੀਂ ਉਹਨਾਂ ਦੇ ਚਮਚੇ ਹੋ, ਤੁਸੀਂ ਉਹਨਾਂ ਦੇ ਮਗਰ ਲੱਗ ਕੇ ਸਾਡੇ ਡਾਂਗ ਫੇਰਨੀ ਹੈ, ਲੋਕ ਕੁੱਟਣੇ ਆ, ਲੋਕ ਜੇਲ੍ਹਾਂ 'ਚ ਬੰਦ ਕਰਨੇ ਆ, ਜ਼ਮੀਨਾਂ ਖੋਹਣੀਆਂ ਨੇ, ਪਰ ਘੱਟੋ ਘੱਟ ਇਹਨਾਂ ਨੂੰ ਕੀਮਤ ਤਾਂ ਪੂਰੀ ਦੇ ਦੇ ਆਪਣਾ ਭਗਵੰਤ ਮਾਨ। ਅਸੀਂ ਇਹ ਕਿਹਾ ਹੈ। ਤਾਂ ਮੇਰੇ ਦੋਸਤੋ, ਇਹ ਦੇਣ ਨੂੰ ਤਿਆਰ ਨਹੀਂ। ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰਨ ਲਈ ਤੁਰਿਆ ਹੋਇਆ ਹੈ। ਕਹਿੰਦਾ ਮੈਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਪੂਰੀਆਂ ਕਰਨੀਆਂ, ਸਿਰੇ ਲਾਉਣੀਆਂ। ਸਮਾਂ ਥੋੜਾ ਦੋਸਤੋ, ਠੰਡ ਬਹੁਤ ਆ, ਮੇਰੀਆਂ ਭੈਣਾਂ ਵਿਚਾਰੀਆਂ ਠਰੀਆਂ ਬੈਠੀਆਂ, ਜ਼ਿਆਦਾ ਸਮਾਂ ਨਹੀਂ ਹੈ ਗੱਲ ਕਰਨ ਦਾ। ਪਰ ਇਹ ਗੱਲ ਮੈਂ ਅੱਜ ਦੀ ਸਟੇਜ ਤੋਂ ਭਗਵੰਤ ਮਾਨ ਨੂੰ ਜ਼ਰੂਰ ਵਾਰਨਿੰਗ ਦੇਣੀ ਚਾਹੁੰਦਾ ਕਿ ਭੁਲੇਖੇ 'ਚ ਨਾ ਰਹਿ ਜੀਂ, ਕਿਤੇ ਸੋਚਦਾ ਹੋਵੇਂ ਕਿ ਇਸ ਤਰੀਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰ ਲਾਂਗਾ, ਜਾਂ ਸੋਚਦਾ ਹੋਵੇਂ ਕਿ ਕਬਜ਼ੇ ਰੋਕਣ ਵਾਲੇ ਕਿਸਾਨਾਂ ਤੇ ਮੁਕੱਦਮੇ ਦਰਜ ਕਰ ਲੇਗਾ। ਉਹ ਕਿਸੇ ਵੀ ਜਥੇਬੰਦੀ ਦੇ ਹੋਣ, ਕੋਈ ਮਤਲਬ ਨਹੀਂ। ਅਸੀਂ ਪੰਜਾਬੀ ਹਾਂ, ਅਸੀਂ ਕਿਸਾਨ ਹਾਂ। ਹਰ ਕਿਸਾਨ ਦੇ ਉੱਤੇ ਜਿਹਦੇ ਤੇ ਮੁਕੱਦਮਾ ਦਰਜ ਕਰੇਗਾ, ਸਿਰ ਵੱਢਵੀਂ ਲੜਾਈ ਲੜਾਂਗੇ, ਤੇਰੇ ਨਾਲ ਵੀ ਲੜਾਂਗੇ। ਭਗਵੰਤ ਮਾਨ, ਭੁਲੇਖੇ 'ਚ ਨਾ ਰਹਿ ਜੀਂ ਕਿਤੇ। ਸੋ ਮੇਰੇ ਦੋਸਤੋ, ਆਪਾਂ ਜਿਹੜੀ ਅੱਜ ਇਹ ਤੁਸੀਂ ਕਿਸਾਨ ਮਹਾਪੰਚਾਇਤ ਕੀਤੀ ਆ, ਇਹਦੇ 'ਚ ਲਾਸਟ ਦੇ ਉੱਤੇ ਜਿਵੇਂ ਪੰਧੇਰ ਸਾਹਿਬ ਆਏ ਨੇ ਇੱਥੇ, ਤੁਹਾਡੇ ਵਿੱਚ ਬੋਲ ਕੇ ਗਏ ਨੇ, ਆਪਣੇ ਲੀਡਰ ਨੇ, ਸੀਨੀਅਰ ਲੀਡਰ ਨੇ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਉਹਨੇ ਤੁਹਾਡੇ ਤੋਂ ਇੱਕ ਬਹੁਤ ਵੱਡੀ ਉਮੀਦ ਲਾਈ ਹੈ ਯਾਰ। ਉਹਨੇ ਕਿਹਾ ਕਿ ਆਪਾਂ ਇੱਕ ਇੱਕ ਪਿੰਡ ਚੋਂ 13-13 ਟਰਾਲੀਆਂ ਕੱਢਣੀਆਂ। ਇੱਕ ਵਾਰੀ ਜੈਕਾਰਾ ਛੱਡ ਕੇ ਇੱਕ ਵਾਰੀ ਇਹ ਤਾਂ ਸਿੱਧ ਕਰ ਦਿਓ ਕਿ ਵਾਕਿਆ ਕੱਢਾਂਗੇ ਆਪਾਂ 13-13 ਟਰਾਲੀਆਂ ਇੱਕ ਪਿੰਡ ਚੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਜ਼ੋਰ ਲਾ ਦਿਓ, ਪੂਰਾ ਤਾਣ ਲਾ ਦਿਓ। ਸਾਨੂੰ ਵਿਸ਼ਵਾਸ ਹੈ ਇਸ ਗੱਲ ਦਾ, ਸਾਨੂੰ ਪਤਾ ਹੈ ਕਿ ਅਸੀਂ ਆਪਦੀ ਔਲਾਦ ਨਹੀਂ ਮਰਦੀ ਵੇਖ ਸਕਦੇ। ਇੱਥੇ ਪੱਤਰਕਾਰ ਮੇਰੇ ਤੋਂ ਪੁੱਛ ਰਹੇ ਸੀ, ਕਹਿੰਦੇ ਡੱਲੇਵਾਲ ਜੀ, ਐਤਕੀਂ ਪ੍ਰਬੰਧ ਬਹੁਤ ਕਰ ਰਹੀ ਹੈ ਸਰਕਾਰ, ਸ਼ਾਇਦ ਪਾਣੀ ਦੀਆਂ ਬੁਛਾੜਾਂ ਮਾਰਨਗੇ, ਸ਼ਾਇਦ ਲਾਠੀ ਚਾਰਜ ਕਰਨਗੇ। ਉਹ ਮੇਰੇ ਮਿੱਤਰੋ, ਅਸੀਂ ਉਹ ਨਹੀਂ ਆ। ਅਸੀਂ ਇਹ ਸਿੱਧ ਕਰਨਾ ਚਾਹੁੰਦੇ ਆ ਕਿ ਅਸੀਂ ਸੱਚੀਓ ਇਹਨਾਂ ਔਲਾਦਾਂ ਦੇ ਦਾਦੇ ਆ। ਅਗਰ ਸਾਡਾ ਇੱਕ ਦਾਦਾ ਆਪਦੀ ਔਲਾਦ ਦੀ ਖਾਤਰ ਸਰਕਾਰ ਦੀ ਗੋਲੀ ਦਾ ਸ਼ਿਕਾਰ ਹੋ ਜਾਏ, ਸ਼ਹੀਦ ਹੋ ਜਾਏ, ਇਦੋਂ ਵੱਡੀ ਗੱਲ ਦਾਦੇ ਲਈ ਹੋਰ ਹੋ ਕੀ ਸਕਦੀ ਹੈ? ਇਸ ਲਈ ਮਰਾਂਗੇ। ਪਾਣੀ ਦੀਆਂ ਬੁਛਾੜਾਂ ਬਹੁਤ ਛੋਟੀਆਂ ਨੇ, ਗੋਲੀ ਵੀ ਚਲਾਉਣੀ ਆ ਤਾਂ ਚਲਾ ਲੈ ਸਰਕਾਰ, ਪਿੱਛੇ ਨਹੀਂ ਹਟਣਾ, ਡਟ ਕੇ ਲਾਵਾਂਗੇ ਮੋਰਚਾ। ਆ ਜਿਹੜੀ ਗੱਲ ਆਈ ਸੀ 13 ਮਹੀਨਿਆਂ ਵਾਲੀ, ਮੇਰੇ ਦੋਸਤੋ, ਜਦੋਂ ਮਹੀਨੇ ਮੱਥ ਲਈਏ ਨਾ, ਫਿਰ ਮੋਰਚੇ ਜਿੱਤੇ ਨਹੀਂ ਜਾਂਦੇ।
ਫਿਰ ਮੋਰਚੇ ਆਉਣ ਲੱਗਦੇ ਹੁੰਦੇ ਆ ਕਿ ਕੋਈ ਮਹੀਨੇ ਨਹੀਂ, ਕੋਈ ਸਾਲ ਨਹੀਂ, ਕੋਈ ਦਿਨ ਨਹੀਂ। ਇਸ ਲਈ ਸਾਨੂੰ ਜਿੰਨਾ ਚਿਰ ਮੋਰਚੇ ਚੋਂ ਕੋਈ ਫੈਸਲਾ ਨਹੀਂ ਲੈਂਦੇ, ਠੋਸ ਮੰਗਾਂ ਦੇ ਉੱਤੇ ਹੱਲ ਨਹੀਂ ਕਰਾਉਂਦੇ, ਉਨੀ ਦੇਰ ਤੱਕ ਬੈਠਾਂਗੇ। ਸੋ ਮੇਰੇ ਦੋਸਤੋ, ਆਪਾਂ ਕੁਝ ਪ੍ਰੋਗਰਾਮ ਅੱਜ ਦੀ ਸਟੇਜ ਤੋਂ ਐਲਾਨ ਕਰਨੇ ਸੀ ਜਿਹੜੇ ਉਲੀਕੇ ਗਏ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੁੱਧੀਜੀਵੀ ਵਰਗ ਦੇ ਲੋਕ ਨੇ, ਉਹਨਾਂ ਨਾਲ ਆ ਇੱਕ ਇੱਕ ਮੰਗ ਤੇ ਚਰਚਾ ਕਰਨੀ ਬਾਕੀ ਹੈ। ਅਸੀਂ 10 ਤਰੀਕ ਤੈਅ ਕੀਤੀ ਹੈ ਕਿ 10 ਜਨਵਰੀ ਨੂੰ ਅਸੀਂ ਬੁੱਧੀਜੀਵੀਆਂ ਦੇ ਨਾਲ ਬੈਠ ਕੇ ਵਿਚਾਰਾ ਕਰਾਂਗੇ, ਭੁਲੇਖਾ ਕੱਢਾਂਗੇ ਕਿ ਸਾਨੂੰ ਹਰ ਪੱਖ ਤੋਂ ਜਾਣਕਾਰੀ ਹੈ, ਦੱਸਾਂਗੇ। ਦੂਸਰੀ ਗੱਲ ਇਹ ਰੱਖੀ ਹੈ ਕਿ 11 ਜਨਵਰੀ ਨੂੰ ਅਸੀਂ ਪੰਜਾਬ ਤੇ ਹਰਿਆਣੇ ਦੀ ਸਾਂਝੀ ਕਨਵੈਨਸ਼ਨ ਕਰਕੇ ਆ ਜਿਹੜਾ ਇੱਕ ਨਵਾਂ ਪੋਲੀਟੀਕਲ ਲੋਕ ਛੜਯੰਤਰ ਰਚ ਰਹੇ ਨੇ SYL ਦਾ, ਇਹ ਕੱਢਾਂਗੇ ਭੁਲੇਖੇ ਉਸ ਦਿਨ ਕਿ ਕਿਹਦੇ ਚੋਂ ਨਿਕਲ ਰਿਹਾ ਨੇ ਇਹ। ਕਿਉਂ ਜਦੋਂ ਬਾਬਾ ਦੇਖਿਆ ਹਰਿਆਣੇ ਵਾਲੇ ਵੀਰ ਬੋਲ ਕੇ ਗਏ ਨੇ ਕਿ ਜਦੋਂ ਦਿੱਲੀ 'ਚ ਬੈਠੇ ਸੀ ਉਦੋਂ SYL ਦੇ ਮੁੱਦੇ ਉੱਠ ਰਹੇ ਸੀ ਨਾ, ਉੱਠ ਰਹੇ ਸੀ, ਤੁਹਾਡੇ ਧਿਆਨ 'ਚ ਹੋਣਗੇ। ਅੱਜ ਫੇਰ ਅਗਲਿਆਂ ਨੇ ਵਾਰ ਕੀਤਾ, ਪਤਾ ਸੀਗਾ ਕਿ ਪੰਜਾਬ ਤੇ ਹਰਿਆਣਾ ਇੱਕ ਹੋ ਕੇ ਲੜਨਗੇ, ਉਹਦੇ ਲਈ ਉਹਨਾਂ ਨੇ ਫੈਸਲਾ ਲਿਆ ਕਿ SYL ਦਾ ਮੁੱਦਾ ਫੇਰ ਉਠਾ ਦਿਓ। ਆਪਾਂ SYL ਦਾ ਮੁੱਦਾ ਜਿਹੜਾ ਉਠਾ ਰਹੇ ਨੇ, ਇਸ SYL ਦੇ ਮੁੱਦੇ ਨੂੰ ਸਫਲਤਾ ਨਹੀਂ ਮਿਲਣੀ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਪੰਜਾਬ ਹਰਿਆਣਾ ਦੀ ਸਾਂਝੀ ਸਮਝ ਬਣਾਵਾਂਗੇ ਅਸੀਂ ਉਸ ਦਿਨ। ਉਸ ਤੋਂ ਬਾਅਦ 20 ਤੇ 21 ਜਨਵਰੀ ਨੂੰ ਭਾਰਤ ਲੈਵਲ ਦੀਆਂ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਦਿੱਲੀ 'ਚ ਕਰਾਂਗੇ ਔਰ ਇੱਕ ਜਿਹੜੀਆਂ ਸਾਡੀ ਇੱਕ 6 ਮੈਂਬਰੀ ਕਮੇਟੀ ਅਸੀਂ ਗਠਿਤ ਕੀਤੀ ਹੈ, ਜਿਹੜੀ ਜੋ ਜੋ ਸਮਝੇਗੀ ਕਿਹਦੇ ਨਾਲ ਸਾਂਝ ਬਣਾਉਣ ਦੀ ਲੋੜ ਲੱਗ ਰਹੀ ਹੈ, ਕਿਉਂਕਿ ਬਹੁਤ ਸਾਰਾ ਹਿੱਸਾ ਇਹੋ ਜਿਹਾ ਹੋ ਸਕਦਾ ਹੈ ਜਿੱਥੇ ਸਾਂਝ ਦੀ ਲੋੜ ਲੱਗਦੀ ਹੋਵੇ, ਉੱਥੇ ਬਣਾ ਕੇ ਚੱਲਾਂਗਾ, ਚੱਲਣ ਦਾ ਯਤਨ ਕਰਾਂਗੇ ਅਸੀਂ ਸਾਰੇ। ਔਰ ਇੱਕ ਗੱਲ ਇਹ ਹੈ, ਲਾਸਟ ਤੇ ਸਾਰੇ ਸੁਣ ਲਿਓ ਕਿ ਪਿਆਰਿਓ, 26 ਜਨਵਰੀ ਹੈ ਜਿਹੜੀ, ਆਪਾਂ ਪਿੰਡਾਂ 'ਚ ਜਿੱਥੇ ਵੀ ਕਿਤੇ ਕਰ ਸਕੋ ਕਿਰਪਾ ਕਰਕੇ ਕੈਂਡਲ ਮਾਰਚ ਕਰ ਦਿਓ। ਕਿਹਦੇ ਲਈ? ਜਿਹੜੇ ਸਾਡੇ ਕਿਸਾਨ ਅੰਦੋਲਨ ਦੇ ਸ਼ਹੀਦ ਨੇ, ਸਮੇਤ ਉਹ ਵਿਚਾਰਾ ਭੋਰਾ ਜਵਾਕ ਯਾਰ ਜਿਹੜਾ ਉੱਤਰਾਖੰਡ ਤੋਂ ਆਇਆ ਸੀ MSP ਲੈਣ, ਲੇਕਿਨ ਮਾਂ ਨੂੰ ਮੁੜ ਦੁਬਾਰਾ ਉਹਦੇ ਦਰਸ਼ਨ ਨਹੀਂ ਹੋਏ। ਜੇ ਵੇਖਿਆ ਮਾਂ ਨੇ ਤਾਂ ਮਰਹੂਮ ਚਿਹਰਾ ਦੇਖਿਆ। ਇਸ ਲਈ ਉਹਨਾਂ ਸਾਰੇ ਸ਼ਹੀਦਾਂ ਦੀ ਯਾਦ ਦੇ ਵਿੱਚ ਆਪਾਂ ਕੈਂਡਲ ਮਾਰਚ ਕਰਨੇ ਆ। ਪਿੰਡਾਂ 'ਚ ਕਰ ਲਿਓ, ਸ਼ਹਿਰਾਂ 'ਚ ਕਰ ਲਿਓ, ਜਿੱਥੇ ਠੀਕ ਲੱਗੇ। ਲਾਸਟ ਦੇ ਉੱਤੇ ਮੈਂ ਭੈਣੋ ਤੁਹਾਡੇ ਲਈ ਬੇਨਤੀ ਕਰਨਾ ਹੈ, ਇੱਕ ਮੇਰੀ ਅਰਜ਼ ਹੈ। ਦੇਖੋ, ਪੰਜਾਬ ਨਸ਼ਿਆਂ ਨੇ ਖਾ ਲਿਆ, ਇਹ ਵੀ ਅਗਲਿਆਂ ਦੀ ਸਾਜ਼ਿਸ਼ ਹੈ। ਚਾਹੁੰਦੇ ਨੇ ਕਿ ਯੂਥ ਨੂੰ ਨਸ਼ੇੜੀ ਬਣਾ ਕੇ ਅੰਦੋਲਨ ਲੜਨ ਦੇ ਸਮੇਂ ਨੂੰ ਇਹਨਾਂ ਦੀ ਤਾਕਤ ਨੂੰ ਖੁੰਡਿਆ ਕਰ ਦਈਏ। ਇਸ ਕਰਕੇ ਸਾਡੇ ਬੱਚਿਆਂ ਨੂੰ ਨਸ਼ਾ ਲਾਇਆ ਗਿਆ, ਲੱਗੇ ਨਹੀਂ। ਪਰ ਗਲਤੀਆਂ ਨੇ ਭਰਾਵੋ ਆਪਣੀਆਂ ਸਾਰਿਆਂ ਦੀਆਂ, ਕਮਜ਼ੋਰੀਆਂ ਕਿਤੇ ਰਹੀਆਂ ਨੇ। ਆਪਾਂ ਸਾਡੇ ਨੌਜਵਾਨਾਂ ਨੂੰ ਸੰਭਾਲਣ ਦਾ ਯਤਨ ਨਹੀਂ ਕੀਤਾ। ਜਿਹਦਾ ਬਾਪ ਸੋਚਦਾ ਸੀ ਵੀ ਮੈਂ ਤਾਂ ਪੈਗ ਲਾਵਾਂ ਜ਼ਰੂਰ, ਤੇ ਉਹ ਸੋਚੇ ਕਿ ਮੇਰਾ ਪੁੱਤ ਤੇ ਪੋਤਰਾ ਨਸ਼ਾ ਨਾ ਕਰੇ, ਮੇਰਾ ਖਿਆਲ ਹੈ ਸੰਭਵ ਨਹੀਂ। ਇਹ ਸਾਨੂੰ ਆਪ ਨੂੰ ਸਮਝ ਬਣਾਉਣੀ ਪਏਗੀ। ਅਗਲਿਆਂ ਦੇ ਵਾਰ ਚ ਆ ਗਈ ਤੁਹਾਡੀ ਔਲਾਦ, ਉਹਦੇ ਤੋਂ ਬਚਣ ਦੇ ਲਈ ਸਾਰੇ ਮੇਰੇ ਵੀਰ ਜਿਹੜੇ ਨਸ਼ਾ ਕਰਦੇ ਆ, ਕਿਸੇ ਤਰ੍ਹਾਂ ਦਾ ਵੀ ਕਰਦੇ ਆ, ਤੋਬਾ ਕਰੀਏ ਕਿ ਕੋਈ ਨਹੀਂ ਨਸ਼ਾ ਕਰਾਂਗੇ। ਆ ਭੈਣਾਂ ਨੂੰ ਮੇਰੀ ਬੇਨਤੀ ਹੈ, ਮੇਰੀ ਭੈਣੋ, ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਉਹਨਾਂ ਨੇ ਨਸ਼ੇ ਤੇ ਵੱਡਿਆਂ ਨੂੰ ਲਾ ਲਿਆ, ਹੁਣ ਮਗਰਲਿਆਂ ਨੂੰ ਬਚਾਉਣਾ ਮਾਂ ਦਾ ਜ਼ਿੰਮੇਵਾਰੀ ਬਣਦੀ ਹੈ। ਇਹ ਮਾਂ ਪਹਿਲਾ ਅਧਿਆਪਕ ਹੁੰਦੀ ਹੈ, ਮਾਂ ਨੂੰ ਬਹੁਤ ਵੱਡਾ ਰੁਤਬਾ ਹੈ। ਇੱਕ ਸਾਡਾ ਇਤਿਹਾਸ ਗਵਾਹ ਹੈ, ਇੱਕ ਮਾਂ ਸਾਹਿਬ ਮਹਾਰਾਜ ਦੇ ਵਿੱਚ ਇੱਕ ਜਗ੍ਹਾ ਦਵਾਤੀ, ਇੰਨਾ ਮਾਣ ਸਤਿਕਾਰ ਦਵਾਤਾ ਬਾਬੇ ਫਰੀਦ ਦੀ ਮਾਂ ਨੇ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਗੋਦ 'ਚ ਲੈ ਕੇ, ਬੁੱਕਲ 'ਚ ਲੈ ਕੇ ਨਿਤਨੇਮ ਕਰਨਾ ਸ਼ੁਰੂ ਕਰੀਏ, ਤਾਂ ਕਿ ਸਾਡਾ ਪੋਤਰਾ, ਸਾਡੀ ਪੋਤਰੀ ਉਹ ਨਿਤਨੇਮ ਨਾਲ ਜੁੜੇ, ਉਹ ਮਾੜੇ ਵਿਚਾਰਾਂ ਤੋਂ ਬਚੇ। ਇਹ ਕਰਨ ਦੀ ਲੋੜ ਹੈ। ਮੈਂ ਲਾਸਟ ਦੇ ਉੱਤੇ ਇੱਕ ਬੇਨਤੀ ਕਰਦਾ ਭਰਾਵੋ, ਜਿਹੜੀ ਇਹ ਲੜਾਈ ਹੈ ਕੱਲੀ ਇਹਨਾਂ ਮੰਗਾਂ ਦੀ ਲੜਾਈ ਨਹੀਂ ਹੈ, ਧਿਆਨ ਦਿਓ। ਭਲਾ ਕਿੰਨੇ ਲੋਕਾਂ ਨੂੰ ਯਾਦ ਆਏ ਗੱਲ ਕਿ ਜਿਹੜੀ ਮਹਾਭਾਰਤ ਹੋਈ ਸੀ, ਕਿਉਂ ਹੋਈ ਸੀ? ਮਹਾਭਾਰਤ ਇਸ ਲਈ ਹੋਈ ਸੀ ਕਿ ਸੱਤਾ ਤੇ ਬੈਠੇ ਲੋਕਾਂ ਨੇ ਦ੍ਰੋਪਦੀ ਦੇ ਕੱਪੜੇ ਉਤਾਰਨ ਦਾ ਯਤਨ ਕੀਤਾ ਸੀ। ਇਹੀ ਕਾਰਨ ਸੀ ਕਿ ਹੋਰ ਕਾਰਨ ਸੀ? ਬੋਲਿਓ। ਤੇ ਅੱਜ ਦੇ ਸੱਤਾਧਾਰੀ ਲੋਕਾਂ ਨੇ ਮਣੀਪੁਰ ਦੇ ਵਿੱਚ ਉਹ ਪਤਾ ਨਹੀਂ ਕਿੰਨੀਆਂ ਦ੍ਰੋਪਦੀਆਂ ਅਲਫ ਨੰਗੀਆਂ ਕਰਕੇ ਬੇਪਤ ਕੀਤੀਆਂ। ਉਹਨਾਂ ਦੇ ਨਾਲ ਆਹ ਲੋਕਾਂ ਦੀ, ਆਹ ਗਰੀਬ ਲੋਕਾਂ ਦੀ ਲੜਾਈ ਉਸ ਤਾਕਤ ਦੇ ਨਾਲ ਹੈ। ਉਸੇ ਤਰ੍ਹਾਂ ਦਾ ਮਹਾਭਾਰਤ ਦੀ ਲੋੜ ਹੈ, ਜਿਸ ਤਰ੍ਹਾਂ ਦਾ ਮਹਾਭਾਰਤ ਉਸ ਵੇਲੇ ਹੋਇਆ ਸੀ। ਅੱਜ ਲੋੜ ਹੈ ਉਸ ਤਾਕਤ ਨੂੰ ਵਿਗਾੜਨ ਦੀ। ਉਸ ਵੇਲੇ ਜਦੋਂ ਇੱਕ ਦ੍ਰੋਪਦੀ ਦੇ ਕੱਪੜੇ ਉਤਾਰਨ ਪਿੱਛੇ ਖੂਣੀਆਂ ਖੱਪ ਗਈਆਂ, ਅੱਜ ਤਾਂ ਪਤਾ ਨਹੀਂ ਕਿੰਨੀਆਂ ਦ੍ਰੋਪਦੀਆਂ ਵਿਚਾਰੀਆਂ ਉੱਥੇ ਰੋਲੀਆਂ ਗਈਆਂ।
ਉਹ ਸਾਡੀਆਂ ਨੇ, ਉਹ ਮੰਗ ਕਰਦੀਆਂ, ਉਹ ਉਡੀਕ ਕਰਦੀਆਂ ਤੁਹਾਡੇ ਵੱਲ ਕਿ ਇਹ ਸਾਡੇ ਵੀਰ ਉੱਠਣਗੇ, ਸਾਨੂੰ ਇਨਸਾਫ ਦਿਵਾਉਣਗੇ। ਸੋ ਇਹਦੇ ਲਈ ਸਾਨੂੰ ਇਹ ਲੜਾਈ ਹੈ ਜਿਹੜੀ ਬਹੁਤ ਤਹੱਈਏ ਨਾਲ ਲੜਨੀ ਪਏਗੀ। WTO ਨਾਲ ਲੜਾਈ ਹੈ। MSP ਦੀ ਗਰੰਟੀ ਦਾ ਕਾਨੂੰਨ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। WTO ਚੋਂ ਭਾਰਤ ਬਾਹਰ ਲਿਆਉਣਾ ਹੈ। ਇਹੀ BJP ਸੱਤਾ ਤੇ ਸੀ, ਜਦੋਂ ਸੱਤਾ ਤੋਂ ਬਾਹਰ ਸੀ, ਕਹਿੰਦੀ ਰਹੀ ਹੈ ਕਿ ਭਾਰਤ WTO ਚੋਂ ਬਾਹਰ ਆਵੇ, ਔਰ ਅੱਜ ਜਦੋਂ ਸੱਤਾ ਤੇ ਬੈਠੇ ਨੇ, ਭੁੱਲ ਗਏ ਨੇ। ਸੋ ਮੈਂ ਇੰਨੀਆਂ ਕੁ ਬੇਨਤੀਆਂ, ਤੁਸੀਂ ਬਹੁਤ ਠੰਡ ਦੇ ਵਿੱਚ ਸਮਾਂ ਗੁਜ਼ਾਰਿਆ, ਮੈਂ ਇੰਨੀ ਕੁ ਆਪਣੀ ਗੱਲ ਕਰਕੇ ਮਾਫੀ ਚਾਹਾਂਗਾ। ਬਾਕੀ ਤੁਹਾਡੇ ਨਾਲ ਗੱਲ ਅਜੇ ਸਟੇਟ ਸੈਕਟਰੀ ਸਾਹਿਬ ਕਰਨਗੇ। ਬਹੁਤ।